ਠੀਕ ਜੀ ਉੱਪਰ ਤੋਂ ਬੜਪਾ ਓਹ ਹੋਰ ਬੜਪਾ ਹੈ ਜੀ ਪ੍ਰਾਜ ਲਾਈਨ ਸਾਈਟ ਦੀ ਹੈ ਜੀ ਕੇ ਧਿਆਨ ਨਾਲ ਸੁਣੇ ਕਿ ਜੀ ਸੀ ਆਰ ਪੀ ਕਰਦਾ ਅਰਦਾਸ ਤੁਹ ਦਾ ਹੈਗਾ ਹਲਾਲ ਹੋਵੇ ਕੈਮਰੇ ਤੋਂ ਪਾਸ ਠੀਕ ਆਪ ਥੈਂਕ ਯੂ ਜੀ ਬਣਾ ਰਿਹਾ ਹੈ ਓਕੇ ਡੈਕਟਰ ਬਣ ਜਾ ਸਾਹੀ ਆਈਡੀਆ ਥੱਲੇ ਗਰੂਪ ਨਾ ਕਪੋਰਟ ਆਈਡੀਆ ਚ ਹੋ ਗਏ ਦਿਖਾ ਦਈਆਂ ਜਿਸ ਵਿੱਚ ਲੱਗਾ ਇਸ ਕੰਸਪਟਿਕੜ ਜਾਓ ਰਾਹੀ ਬੱਚੀ ਦਾ ਫਾਇਸਾ ਰਾਹੀ ਬੱਚੀ ਪਕੜੇ ਕਿ ਸੁਰੇ ਧਾਂਸਾਲ ਜੀ ਦਾ ਮਾਨਜੋਤ ਨਾਸਰ ਪਸਪਤਾ ਹੋਣਾ ਹੈ ਜਿਦਾ ਕਿ ਪੁੰਚ ਕਰੇ ਅਰਸੋਂ ਅਟੈਕ ਹੋਇਆ ਉਹਦੇ ਵਿੱਚ ਕੋਈ ਸਿੰਘ ਫਸੇ ਹੋਏ ਨੇ ਤਿੱਪੂ ਅਮਸਾਰ ਹਸਪਤਲ ਤੋਂ ਬਾਅਦ ਕਰਾਇਆ ਗਿਆ ਉਹਨਾਂ ਦੇ ਦਿਸਾਂਦਰ ਸਾਬਤ ਮੈਂ ਸਰ ਜਿੰਦਰ ਸਿੰਘ ਨਾਲ ਚਾਹ ਤੇ ਇਹ ਤੇ ਅਮਨਦੀਪ ਹਸਪੀਟਲ ਚ ਪਾਸ ਸਰ ਗੁਰਮੀਤ ਸਿੰਘ ਦੇ ਉਹਨਾਂ ਦਾ ਡੇਟਾ ਜਿਹੜਾ ਉਹ ਧੱਕ ਲਿਆ ਜਿਹੜਾਂ ਦੇ ਕਾਫੀ ਗੰਭੀਰ ਛੋਟਾਂ ਲੱਗੀਆਂ ਨੇ ਤੇ ਉਹਨਾਂ ਦਾ ਕੱਲ ਅਮਨਦੀਪ ਹਸਪੀਟਲ ਦੇ ਜਿਹੜੇ ਡਾਕਟਰ ਉਹਨੇ ਟ੍ਰੀਟ ਕੀਤਾ ਹੁਣ ਉਹਨਾਂ ਦੀ ਹਾਲਤ ਅੱਗੇ ਨਾਲ ਕਾਫੀ ਡੈਕਟਰ ਆ ਅਰੇ ਅਜੇ ਵੀ ਉਹ ਹਾਲਲ ਕਾਫੀ ਕ੍ਰਿਟੀਕਲ ਆਈਸੀ ਦੇ ਛਟਾਂ ਨੇ ਉਹਨਾਂ ਦੀਆਂ ਆਈਸੀ ਦੇ ਦਾਖਲ ਨੇ ਜਿਸ ਰੂਪ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਸੋਂ ਜਦੋਂ ਬਾਰਡਰ ਏਰੀਆ ਤੇ ਪਤਾ ਲੱਗਾ ਕਿ ਪਿੰਡ ਖਾਲੀ ਕਿਰਾਏ ਜਾ ਰਹੇ ਨੇ ਉਦੋਂ ਹੀ ਜਿਹੜੇ ਬਾਰਡਰ 'ਚ ਸਾਡੇ ਗੁਰਦਰਾ ਸਾਹਿਬ ਆਣ ਨੇ ਭਾਰੀ ਮੱਜਦਾ ਬਾਦ ਸਾਹਿਬ ਆ ਤੇਜਾ ਕਲਾ ਰਮਦਾਸ ਆ ਗੁਰੂ ਕਬਾ ਆ ਗਿਆ ਛਾੜਾ ਸਾਹਿਬ ਤੇ ਸਤਿਆਣੀ ਸਾਹਿਬ ਇਦਾਂ ਹੀ ਵਜੀਦਪੁਰ ਵੀਰ ਸਾਹਿਬ ਜਿਹੜੇ ਬਾਰਡਰ ਏਰੀਆ ਦੇ ਗੁਰਦਰਾ ਨੇ ਸਾਰੇ ਨੂੰ ਵਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਾਂ ਜਿਹੜੇ ਬਾਰਡਰ 'ਚ ਟੁੱਟ ਕੇ ਆਉਂਦੇ ਨੇ ਉਹਨਾਂ ਲਈ ਲੰਗਰ ਅਤੇ ਰਿਹਾਈ ਦਾ ਪ੍ਰਬੰਧ ਕੀਤਾ ਜਾਵੇ ਉਸੇ ਤਰ੍ਹਾਂ ਜਿਹੜੇ ਇੰਨਾ ਦੇ ਗੁਰਦਾਰੇ ਸਾਬਾ ਨੇ ਜਿਹੜੀ ਉਦੋਂ ਪਾਵਨ ਸਰੂਪ ਨੇ ਉਹ ਵੀ ਉਦੋਂ ਸੁਰੱਖਿਅਤ ਲਿਆ ਕੇ ਗੁਰਦਾਰ ਸਾਹਿਬਾਂ ਦੇ ਸ਼ੋਰਟ ਕਰਦੇ ਜਾਂ ਤਾਂ ਜੋ ਗੁਰੂ ਸਾਹਿਬਾਂ ਦੀ ਬੇਦਕੀ ਨਾਲ ਅੱਲੋ ਰਾਤ ਪੁਛ ਏਰੀਏ ਵਿੱਚ ਵੱਡੀ ਪੱਧਰ ਤੇ ਗੋਲਾਬਾਰੀ ਹੋਈ ਜਿਸ ਦੇ ਨਾਲ ਉੱਥੇ ਕਾਫੀ ਵੱਡਾ ਪੱਧਰ ਤੇ ਨੁਕਸਾਨ ਹੋਇਆ ਉੱਥੋਂ ਫੌਜ ਦੇ ਨਮਾਇੰਦਿਆਂ ਨੇ ਜਿਹੜੇ ਚਮੰਗਦੇ ਸਾਡੇ ਇੰਚਾਰਜ ਨੇ ਉਹਨਾਂ ਨੇ ਫੋਨ ਕੀਤਾ ਕਿ ਇੱਥੇ ਪਿੰਚ ਵਿੱਚ ਮਾ 500 ਰੁਪਏ ਪੱਟੀ ਪੱਤਰ ਤੇ ਪਿੰਚ ਸਰਪੰਚਾਂ ਵਿੱਚ ਹਾਂਜੀ ਮੌਜੂਦ ਨੇ ਪਰ ਕਿਉਂਕਿ ਇਲਾਕਾ ਖਾਲੀ ਕਰਾਇਆ ਜਾ ਰਿਹਾ ਹੈ ਅਮਨਦੀਪ ਅਸਲ ਇਹ ਤਾਂ 500 ਰੁਪਏ ਜੜੇ ਉਹ ਸੁਰੱਖਿਅਤ ਜਮੂਦ ਰਹਿ ਜਾਊਗੀ ਉਸੇ ਟਾਈਮ ਸਮੇਂ ਹੀ ਮਾਜਬਦ ਸਾਹਿਬ ਨਾਲ ਵਿਚਾਰ ਕਰਕੇ ਬਾਸਰਵਾਨਾ ਕਰ ਦਿੱਤੀ ਗਈ ਆ ਜਿਹੜੀ 500 ਰੁਪਏ ਪਿੰਚ ਤੋਂ ਲਿਆ ਕੇ ਵਰਦਲਾ ਬਾਦਸ਼ਾ ਪਠਾਨਪੁਰ ਵਿਖੇ ਸ਼ਾਮਲ ਕਰਤੇ ਜਾਣੇ ਚਰਮਣੀ ਗੋਦਰਾ ਪ੍ਰਬੰਧਕ ਕਮੇਟੀ ਕਿਤੇ ਵੀ ਹਾਜ਼ਰ ਹੁੰਦੀ ਹੈ ਚਾਹੇ ਸ਼ੇਨਗਰ ਚ ਚਾਹੇ ਨੇਪਾਲ ਚ ਚਾਹੇ ਗੁਜਰਾਤ ਚ ਚਾਹੇ ਮੁਕਤ ਚ ਚਾਹੇ ਕਰੋਨਾ ਕਾਲ ਸੀ ਤੇ ਚਾਹੇ ਪੰਜਾਬ ਚ ਦੇਲੇ ਫੜਨ ਸਮਾਜ ਚਰਮਣੀ ਕਮੇਟੀ ਨੇ ਹਮੇਸ਼ਾ ਹੀ ਆਪਣਾ ਫੜੀ ਸਮਾਜ ਨੂੰ ਮੁਨਕਤਰੀ ਸੇਵਾ ਲਈ ਅੱਗੇ ਆਈ ਆ ਤੇ ਗਾਂ ਵੀ ਇਹ ਮੁਨਕਤਰੀ ਸੇਵਾ ਲਈ ਅੱਗੇ ਆਉਂਦੇ ਜਿਵੇਂ ਗਏ ਉਹ ਕੀ ਖਲਾਸ ਕਰਵਾਉਂਦੇ ਕਰਵਾਦੇ ਉਹ ਉਹਨਾਂ ਦੇ ਦੇਸ਼ ਦੇ ਅੰਦਰ ਉੱਤੇ ਸੀ ਭਤੀਜਾ ਜੋ ਉਹਨਾਂ ਦੇ ਘਰੇ ਪਰਵਾਦ ਨੇ ਬਾਕੀ ਪਰਵਾਦ ਤੇ ਉਹ ਕਿਤੇ ਚਰਿਸ਼ਤ ਰਹੇ ਕਰ ਗਿਆ ਆ ਤੇ ਜਿਹੜੇ ਉਹ ਅੱਗੇ ਨਾਲ ਕਾਫੀ ਬੈਟਰ ਨੇ ਤੇ ਰੋਮਾਰਾ ਜੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਸੋਚ ਵਾਲੀ ਬਖਸ਼ੇ ਤਾਂ ਜੋ ਆਪਣੇ ਪਰਵਾਦ ਚ ਜਾ ਕੇ ਪਰਵਾਦ ਦੀ ਸਿਹਤ ਹਾਲਤਾਂ ਜਾਣ ਸਕਣ ਤੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਣ ਸਰਦਾਰ ਸਾਹਿਬ ਚੋਰਗੀ ਕਿਸੇ ਤਰ੍ਹਾਂ ਦੀ ਮਦਦ ਕੀਤੀ ਹੈ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਗਿਆ ਕਿ ਜਿਹੜੀ ਵੀ ਉਹਨਾਂ ਨੂੰ ਮਦਦ ਦੀ ਲੋੜ ਹੋਵੇ ਉਹ ਉਹਨਾਂ ਦੀ ਪਾਲੇ ਪਾਕਿਸਤਾਨ ਦਾ ਜਿਹੜਾ ਜੀਟੀਟੀਲਾ ਚੰਦਰਬੱਗ ਹੁੰਦਾ ਸੀ ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਪਰ ਉਹ ਕਿਉਂਕਿ ਤੇ ਰੇਟ ਹੋ ਚੁੱਕਾ ਆ ਰੇਟ ਹੁਣ ਉਹ ਉੱਥੇ ਘੜਦਾ ਉਹਨਾਂ ਦਾ ਬਾਇਦਾ ਕੋਈ ਨਹੀਂ ਤਾਂ ਤੇ ਪਰਿਵਾਰਾਂ ਦਾ ਚੋਕੀ ਖੜੀ ਪਿੱਛਾ ਖੜੀ ਨੇ ਜਿੱਥੇ ਇਹਨਾਂ ਨੂੰ ਲੋੜਾ ਸਿਹਤ ਉਪਤਰਾ ਪ੍ਰਬੰਧ ਪੱਜਾਂ ਨਾਲ ਆ ਗਏ ਸਵਾਰੀ ਤੇ ਆਏ ਨੇ ਐਮਐਲਏ ਸਾਹਿਬ ਮੈਂ ਤੇ ਤੱਤੀ ਸਾਹਿਬ ਇਹ ਪੁੱਛ ਤੋਂ ਆਏ ਨੇ ਅਸੀਂ ਇਹਨਾਂ ਦਾ ਹੱਥ ਨਾਲ ਟੱਕਦੇ ਆਏ ਆ ਕਿਉਂਕਿ ਇਹਨਾਂ ਦੇ ਪਰਿਵਾਰ ਦੀ ਦੂਜੀ ਜਿਹਨਾਂ ਦਾ ਬਹੁਤ ਬੁਰੀ ਤਰ੍ਹਾਂ ਚੱਕੀ ਹੋਏ ਨੇ ਇੱਥੇ ਅਮਰਦੀਪਾ ਹਸਪੀਟਲ ਦਾ ਆਕਰਦੇ ਔਰ ਇੱਕ ਜੀ ਇਹਨਾਂ ਦਾ ਜਿਹੜਾ ਉਸੇ ਸੀ ਜੋ ਜਦੋਂ ਪਾਕਿਸਤਾਨ ਨੇ ਅਟੈਕ ਕੀਤਾ ਉਹਨੇ ਸਿਧਾਂ ਦੇ ਉੱਤੇ ਟੈਕ ਦਾ ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ 'ਚ ਸਾਡੇ ਜੀ ਉੱਤੇ ਕਾਫੀ ਕੀ ਹੋਏ ਨੇ ਮੰਦਰਾਂ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ 'ਚ ਸਾਡੇ ਜੀ ਉੱਤੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਸ਼ਹੀਦ ਹੋਏ ਔਰ ਦੁੱਖ ਇਸ ਗੱਲ ਦਾ ਹੈ ਕਿ ਦੇਖੋ ਅਸੀਂ ਲੋਕ ਤੇ ਸ਼ਾਂਤੀ ਦਾ ਦਰੋਹ ਨਹੀਂ ਕਰ। ਮਤਲਬ ਇੰਡੀਆ ਨੇ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਪਹਿਲਗਾਮ 'ਚ ਅਟੈਕ ਕੀਤਾ ਸੀ ਉਹਨਾਂ ਦੇ ਅੱਡੇ ਪਰ ਨੇ ਨੇ ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ ਜਿੱਥੇ ਕਰਦੇ ਆ ਇਹ ਪੂਰਾ ਡਾਟਾ ਦਿੱਤਾ ਇੰਡੀਆ ਨੇ ਵੀਡੀਓ ਦੇ ਉੱਤੇ ਕਿ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਨੇ ਕਿਹੜਾ ਚੈਂਪ ਚਲਦਾ ਸੀ ਤੇ ਕੀ ਕੀ ਉਹਨਾਂ ਸਾਡਾ ਨੁਕਸਾਨ ਕੀਤਾ ਕਿਸੇ ਡਿਫੈਂਸ ਤੇ ਕਿਸੇ ਸਿਵਿਲਿਅਨ ਦੇ ਉੱਤੇ ਪਾਕਿਸਤਾਨ ਨੇ ਅਟੈਕ ਨਹੀਂ ਕੀਤਾ ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਐਸੇਲੇ ਅਟੈਕ ਕੀਤੇ ਸਾਰੇ ਸਿਵਿਲਿਅਨ ਦੇ ਉੱਤੇ ਕੀ ਉਹਦਾ ਡਿਟੇਲਿਟ ਇਹਨਾਂ ਨੇ ਪੁੰਚੇ ਚ ਰਜੌਰੀ ਚ ਕਪਵਾੜਾ ਚੁੱਤੇ ਸ਼ਰੇ ਆਮ ਸਿੱਧੀ ਇਹਨਾਂ ਨੂੰ ਪੁੱਛੇ ਕਿ ਕਿੱਦਾ ਕਰਦੇ ਆ ਤੋ ਇਹ ਥੋੜਾ ਵੇਖਣ ਦੇ ਕੋ ਤੇ ਡਿਫੈਂਸ ਸਿੱਧੇ ਬੰਬ ਦੇ ਗੋਲੇ ਘਰਾ ਦੇ ਮਾਰਨ ਇਹ ਉਹਦੀ ਸ਼ੁਰੂਤੋਂ ਫਿਤਰਤ ਹੈ ਉਹ ਗਲਤ ਕੰਮ ਕਰਦਾ ਹੈ ਪਰ ਇਸ ਵੇਲੇ ਇੰਡੀਆ ਦੇ ਮੜ ਪੜਾਇਆ ਹੈ ਥੈਂਕਸ ਸਾਡੀ ਸੈਲੂਟ ਆਰਮੀ ਨੂੰ ਜਿਨ੍ਹਾਂ ਨੇ ਇੰਨੇ ਮਜਬੂਤੀ ਦੇ ਨਾਲ ਉਹਨਾਂ ਦੇ ਸਾਰੇ ਟੈਕਟ ਡੀਸਕੂਸ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਹੈ ਅੰਦਰ ਵੜ ਕੇ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਵੀ ਖਤਮ ਕੀਤੇ ਨੇ ਔਰ ਪਹਿਲ ਨਹੀਂ ਕੀਤੀ ਪਹਿਲ ਉਹਨਾਂ ਨੂੰ ਕਹਿ ਜੇ ਤੁਸੀਂ ਕੋਈ ਵੀ ਕਰੋਗੇ ਉਹਦਾ ਜਵਾਬ ਵੱਡੀ ਤਾਕਤ ਨਾਲ ਦਿੱਤਾ ਜੋ ਜਿਹੜਾ ਅੱਜ ਇੰਡੀਆ ਦੇ ਰਿਹਾ ਅੱਜ ਹੁਣ ਇਹ ਇਹਨਾਂ ਦਾ ਅਸੀਂ ਪਤਾ ਲੈਣ ਆਏ ਹਾਂ ਅਮਨਦੀਪਾ ਹਸਪੀਟਲ اور ਇਹਨਾਂ ਦਾ ਹਾਲ ਚੱਲ ਜਾ ਨੰਨੀ ਆਏ ਆ ਅਸੀਂ ਪੂਰਨ ਤੌਰ ਤੇ ਆਪਣੇ ਇੰਡੀਆ ਨਾਲ ਇੰਡੀਆ ਦੇ ਨਾਗਰਿਕ ਨਾਲ ਇੰਡੀਆ ਨਾਲ ਖੜੇ ਆ ਭਾਤਨਾ ਖੜੇ ਆ ਔਰ ਪੰਜਾਬੀ ਦੇ ਇੱਕ ਫਾਰਮ ਇਸ ਜੁਰੀ ਫਾਰਮ ਜਾਣੀ ਜਾਂਦੀ ਹੈ ਅੱਜ ਸਵੇਰ ਤੋਂ ਅਸੀਂ ਸਾਰੇ ਸੈਰ ਤੇ ਵੀ ਜਾ ਕੇ ਆਏ ਲੋਕਾਂ ਨੂੰ ਮੇਰੇ ਕੱਲ ਵੀ ਮਿਲਦੇ ਰਹੇ ਬਾਜ਼ਾਰਾ ਚ ਵੀ ਹਰ ਜਗ੍ਹਾ ਤੇ ਲੋਕਾਂ ਦੇ ਚਿਹਰੇ ਠੀਕ ਹੈ ਟੈਨਸ਼ਨ ਹੁੰਦੀ ਜਦੋਂ ਜੰਗ ਦਾ ਨਾ ਹੀ ਮੜਾ ਹੈ ਘਰ ਚ ਵੀ ਲੜਾਈ ਹੋ ਜੇ ਤੇ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਨਹੀਂ ਆਉਂਦੀ ਪਰ ਮੈਂ ਕਹਿਣਾ ਚਾਹਣਾ ਉਹਦੇ باوجود ਤੁਸੀਂ ਮੇਰੀ ਵੀਡੀਓ ਦੇਖਦੇ ਲੋਕ ਖੁਸ਼ੀ-ਖੁਸ਼ੀ ਮਿਲ ਰਹੇ ਆ ਔਰ ਉਹਨਾਂ ਦੇ ਵੇਖ ਕੇ ਸਾਨੂੰ ਵੀ ਨਰਮੀ ਆਈ ਜਦੋਂ ਆਪ ਹੀ ਕਹਿੰਦੇ ਕਿ ਚੱਕ ਕੀ ਬਣੇਗਾ ਕੀ ਜਵਾਬ ਹੋਏਗਾ ਪਰ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ ਸਾਡੀ ਪ੍ਰਤੀ ਇਸ ਧਰਤੀ ਤੋਂ ਹੀ ਰਹੇ ਆ ਬੜਿਆਂ ਨੇ ਅਸੀਂ ਮੁਕਾਬਲੇ ਕੀਤੇ ਇਹ ਵੀ ਇੱਕ ਸਮਾਂ ਆ ਕੋਈ ਨਹੀਂ ਇਹ ਵੀ ਲੰਘ ਜਾਏਗਾ ਇਹ ਗੁਰੂ ਘਰ ਦੇ ਵਿੱਚ ਲੋਕ ਰੋਜ਼ ਨਤਪਸਤ ਹੁੰਦੇ ਨੇ ਇੱਕ ਸਾਂਝਾ ਨੇ ਸਾਡੀਆਂ ਸ੍ਰੀ ਦੁਗਿਆਰਾ ਤੀਰਤ ਨੇ ਸ੍ਰੀ ਹਰਮੰਦਰ ਸਾਹਿਬ ਸਾਬ੍ਹ ਭਗਵਾਨ ਬਾਲਮੀਕ ਤੀਰਤ ਨੇਕਾ ਪੀਰਾਂ ਦੀਆਂ ਜਗ੍ਹਾ ਨੇਕਾ ਚਰਚੇ ਸਾਡੇ ਇੱਥੇ ਨੇ ਜਿੱਥੇ ਰੋਜ਼ ਅਰਦਾਸਾਂ ਹੋਟੀਆਂ ਨੇ ਉਸ ਤੋਂ ਹੱਟ ਕੇ ਅਸੀਂ ਲੋਕ ਪੂਰਨ ਤੌਰ ਤੇ ਆਰਮੀ ਦੇ ਸਬਤੇ ਚੀਲ ਕਰਨ ਵਾਲੇ ਆ ਅਸੀਂ ਲੋਕ ਪੂਰਨ ਤੌਰ ਤੇ ਉਹਦੀ ਐਡਵਾਈਸਰੀ ਨੂੰ ਮੰਨਦੇ ਆ ਜਿੱਦਾਂ ਜਿੱਦਾਂ ਆਉਂਦੇ ਆ ਅਸੀਂ ਉਦਾਂ ਉਦਾਂ ਉਹਨਾਂ ਦੇ ਨਾਲ ਚੱਲ ਰਹੇ ਆ ਔਰ ਦੇਖੋ ਗੁਰੂ ਘਰ ਦੇ ਉੱਤੇ 6-7 ਦੀ ਰਾਤ ਨੂੰ ਗੁਰੂਗੁਰੂ ਨਗਰੀ ਦੇ ਉੱਤੇ ਇਹਨਾਂ ਨੇ 7 ਮਜੇਲਾ ਦੱਡੀਆਂ ਜ ਮੈਂ ਥੈਂਕਸ ਕਰਦਾ ਆਰਮੀ ਦਾ ਜਿਨ੍ਹਾਂ ਨੇ ਡਿਪਲੋਮੇਟ ਕੀਤੀਆਂ ਉਹਨਾਂ ਦੇ ਐਂਟੀ ਜਿਹੜਾ ਇਹ ਕੰਪਲੈਸ ਜਿਹੜਾ ਸਿਸਟਮ ਕ੍ਰੀਏਟ ਕੀਤਾ ਆ 에ਅਰ ਸਿਸਟਮ 에ਅਰ ਮਦਾਇਲ ਕੋਰੋਨਾ ਇਰਕਰਾਫ ਕੋ ਇੰਡੀਆ ਦਾ ਮਜ਼ਬੂਤ ਹੈ ਇਸ ਗੱਲ ਦੀ ਸਾਨੂੰ ਧੰਨਵਾਦ ਆ ਉਹਨਾਂ ਕਰਕੇ ਅਸੀਂ ਸਾਰੇ ਸੇਫ ਹੈ ਕੋਈ ਕੈਜੂਐਲਟੀ ਨਹੀਂ ਹੋਈ ਪਰ ਉਹਨਾਂ ਦਾ ਅਸੀਂ ਜਿੰਨਾ ਵੀ ਨੁਕਸਾਨ ਹੈ ਫਿਰ ਉਹ ਬਰਾਬਰ ਉਹਨਾਂ ਦੇ ਫਰੰਟਸ ਦੇ ਉੱਤੇ ਜਿੱਥੇ ਜਿੱਥੋਂ ਉਹ ਅਟੈਕ ਕਰਦੇ ਉਸ ਤੇ ਇੰਡੀਆ ਨੇ ਕੀਤਾ ਆ ਸੋ ਅਸੀਂ ਇਸ ਵੇਲੇ ਬਾਰਡਰ ਦੇ ਉੱਤੇ ਆ ਬਾਰਡਰ ਦੇ ਉੱਤੇ ਮੈਂ ਸਾਰੇ ਦੇਖਣ ਚਾਹੁੰਦਾ ਹੈ ਕਿ ਤੁਸੀਂ ਇਹ ਦੇਖੋ ਕਿ ਅਸੀਂ ਜਜਬੇ ਸਾਡੇ ਦੇਖੋ ਕਿ ਕਿਸ ਤਰ੍ਹਾਂ ਦੇ ਲੋਕ ਆ ਇਹਨਾਂ ਦੇ ਜਜਬੇ ਦੀ ਅਸੀਂ ਲੋਕ ਫਿਰ ਆ ਕੇ ਤੁਹਾਡੇ ਲਈ ਤੇ ਜਦੋਂ ਪਾਰਲੀਮੈਂਟ ਤੇ ਗੱਲ ਕਰਦੇ ਇਹਨਾਂ ਦੇ ਜਜਬੇ ਸਾਡੇ ਤੇ ਤਾਕਤ ਹੈ ਇਹੀ ਜਦਵਾਦੀ ਜਿਹੜੀ ਮੈਨੂੰ ਪੁੱਛ ਰਹੀ ਜੇ ਪਰਲਮੈਂਟ ਦੇ ਬੰਦੇ ਘੁੱਸ ਗਏ ਕਿ ਤੁਸੀਂ ਉਹਨੂੰ ਫੜ ਕਿਤਾ ਲਿਆ ਕਿਉਂਕਿ ਪਤਾ ਨਹੀਂ ਉਹ ਕੋਸਤੀ ਬੰਦ ਗਈ ਲਗਣੀ ਹੈ ਮੈਨਾਂ ਨਾਲ ਪਹਿਲਾਂ ਹੁੰਦਾ ਸੀ ਮੈਂ ਕਹਿੰਦਾ ਸਾਡੇ ਤੇ ਵੀ ਆਹ ਜੋ ਜਦਵਾ ਮੈਂ ਕੋਈ ਜਾਨਣਾ ਨਾ ਮੈਂ ਤੇ ਹੌਸਲਾ ਦੇ ਜਾਨਾ ਮੈਨੂੰ ਦਿੰਦੇ ਅੱਗੋਂ ਕਿ ਕੋਈ ਗੱਲ ਨਹੀਂ ਕਿ ਅਸੀਂ ਤਗੜਾ ਹਾਂ ਉਹ ਤੋਂ ਅਸੀਂ ਤਾਕਤ ਮਤਲਬ ਇਹ ਇਹ ਸਾਡਾ ਧਰਤੀ ਹੈ ਸੋ ਮੈਂ ਇਹ ਹੀ ਕਹੂੰਗਾ ਸ਼ਾਂਤੀ ਬਣਾ ਕੇ ਰੱਖੋ ਜਿੰਨਾ ਵੀ ਸਮਾਂ ਆ ਆਪਣੇ ਪਰੋਸੀਆਂ ਦੇ ਨਾਲ ਘੇੜ ਭਰਾਵਾਂ ਨਾਲ ਗਜ਼ਾਰੋ ਜ਼ਰੂਰ ਤੇ ਬਹੁਤਾ ਬਾਹਰ ਨਿਕਲੋ ਨਹੀਂ ਜ਼ਰੂਰ ਤੇ ਨਾਲ ਇਹਤੇ ਇਹ ਇੱਕ ਪ੍ਰੋਟੋਕਾਲ ਆ ਪ੍ਰੋਟੋਕਾਲ ਨੂੰ ਫਾਲੋ ਕਰੋ ਜਦੋਂ ਕੋਈ ਸਰਕਾਰ ਦੀ ਕੋਈ ਐਡਵਾਈਜ਼ਰੀ ਆਉਂਦੀ ਆ ਉਹਨੂੰ ਇਨ ਬਿਲ ਫਾਲੋ ਕਰੋ ਜੇੜੀ ਕੋਈ ਵੀਡੀਓ ਸ਼ੇਅਰ ਕਰਨੀ ਹੈ ਸਮਝ ਕੇ ਸ਼ੇਅਰ ਕਰੋ ਕਿ ਚੰਗਾ ਪਲੇਟਫਾਰਮ ਹੈ মিডিਆ ਦਾ ਚੰਗਾ ਜਰਨਲਿਸਟ ਹੈ ਕਿ ਐਡਵਾਈਜ਼ਰੀ ਦੇ ਰਹਾ ਕੋਈ ਮਿਲਟਰੀ ਪਰਸਨ ਹੈ ਕੋਈ ਸਿਵਲ ਪ੍ਰਸ਼ਾਸਨ ਦਾ ਹੈ ਤੇ ਉਹਦੀ ਗੱਲ ਸੁਣੋ ਜੇ ਨਾਲ ਕੋਈ ਆਪ ਉਹਦੇ ਆਪਣੀਆਂ ਗੱਲ ਕਰੀ ਜਾਂਦੇ ਉਹਨਾਂ ਦੀ ਗੱਲ ਨਾ ਸੁਣੋ ਕਾਲਾ ਬਾਜ਼ਾਰੀ ਵਾਲੇ ਕਾਲਾ ਬਾਜ਼ਾਰੀ ਬੰਦ ਕਰ ਦਿਓ ਕੁਝ ਮਾਰੇ ਲੋਕ ਨੇ ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਜੰਗ ਦੇ ਵਿੱਚੋਂ ਆਪਣੀ ਮਾਇਆ ਨਾ ਕਟਿਓ ਜਿੰਨਾ ਜਿੰਨਾ ਨੇ ਵੀ ਮੈਨੂੰ ਕੰਪਲੀਟ ਬਰੂਫ ਦੇ ਸਿ ਉਹਨਾਂ ਦੀ ਮਾਇਆ ਖੱਟ ਗਈ ਮੈਂ ਤੁਹਾਡਾ ਕਾਰੋਬਾਰ ਜ਼ਰੂਰ ਚਲਾਉਂਗਾ ਮੈਂ ਤਾਂ ਮੇਕਲਦਾ ਅੱਗੇ ਕਰੋਨਾ ਜੋ ਹੋਇਆ ਸੀ ਅਸੀਂ ਭੁੱਲ ਗਏ ਆ ਪੜਾ ਤੁਸੀਂ ਜੰਗ ਦੇ ਮੌਤ ਜੇ ਕਿਸੇ ਨੇ ਕਿਉਂਕਿ ਜਿੱਦ ਤੱਕ ਉਹਵਰ ਚਾਰਜ ਪਿਛਵਾਏ ਨਹੀਂ ਗੱਲ ਟ੍ਰੀਟਮੈਂਟ ਦੀ ਤਾਂ ਪੁੱਛਿਆ ਤਾਂ ਮਗਰੋਂ ਰੇਗ ਰੋਟਿਆ ਤੇ ਨਹੀਂ ਜੋ ਰੇਲ ਦਾ ਥਾਣਾ ਵਾਲੇ ਤੇ ਇਖਤਿਆਰ ਹੈ ਤੇ ਤੁਸੀਂ 30 30 ਪਰਸੈਂਟੇਟ ਦਾ ਵਧਾਤੇ ਚੜੀ ਚੜੀ ਪਰਸੈਂਟ ਮੈਂ ਇਸ ਗੱਲ ਨੂੰ ਸਾਰੇ ਕਬੀਲਤਾਂ ਨਾਲ ਲਿਓ ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਵਿਧ ਪ੍ਰੂਫ ਦੱਸਿਓ ਦੁਸ਼ਮਣੀਆਂ ਨਾਲ ਗੱਟਿਓ ਮੈਂ ਤੇ ਫਿਰ ਜੋ ਕਾਨੂੰਨ ਕਹੂਗਾ ਉਹਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਕੋਈ ਸਭ ਕਹਿੰਦਾ ਸਹੀ ਸਖਤ ਸਸ਼ਾਸਨ ਕਰਦੇ ਜੀ ਇਸ ਟਾਈਮ ਬੁੱਤੋ ਕੋਈ ਹੋਰ ਕਿਛਾ ਸਤਾਟ ਚੱਕ ਮਾਰੀ ਗੱਲ ਐ ਦੇਖੋ ਇਸ ਵੇਲੇ ਦੀ ਬੁਝਾਰੀ ਬਸ ਇੱਕੀ ਗੱਲ ਤੁਹਾਨੂੰ ਹੋਰ ਕੁਝ ਨਹੀਂ ਕਰਦਾ। ਦੇਖੋ ਜੀ ਤੁਹਾਨੂੰ ਬੁਝਾਰੀ ਜਿਹੜਾ ਕਰਦਾ ਉਹਦੀ ਮਰਜ਼ੀ। ਹਾਂ ਦੱਸੀ ਸਾਹਿਬ ਨੇ ਇਹਨਾਂ ਨੂੰ ਬੱਚੋ ਕੱਲ ਦੇ ਜਿੰਨਾ ਆਪਣੇ ਹੱਥੇ ਚ ਨੇ ਤੇ ਨਹੀਂ ਨਾ ਇਹ ਸਾਰੇ ਬੀਜਪੀ ਵਾਲਿਆਂ ਨੂੰ ਵੀ ਬਣੇ ਪਿਆ ਵਾਲਿਆਂ ਨੂੰ ਵੀ ਬਣੇ ਤੇ ਸਾਰਿਆਂ ਦੇ ਨਾਲ ਚੱਲਣ ਦੇ ਸਾਰੇ ਇਹਨਾਂ ਦੇ ਨਾਲ ਚੱਲ ਕੇ ਲੋਕਾਂ ਕੋਲ ਦੇ ਵੀ ਦੱਸੋ ਕੀ ਗੱਲ ਹੈ ਕੋਈ ਚੀਜ਼ ਹੈ ਸੀ ਦੱਸੋ ਮੈਂ ਆਦਲੇ ਫਾਈਨੈਂਸ ਕੋਈ ਕੋਈ ਅਸੀਂ ਦੇਖੋ ਅਸੀਂ ਆ ਸਮਾਂ ਆਪਣੇ ਆਪ ਨੂੰ ਸਿਰਫ ਇੰਡੀਅਨ ਸਮਝੋ ਬਹੁਤ ਕੋਸ਼ਿਸ਼ ਬਾਕੀ ਗੱਲਾਂ ਆਪਾਂ ਜਿਹੜੀਆਂ ਹੁੰਦੀਆਂ ਰਹਿਣਗੀਆਂ ਰਾਜਨੀਤੀ ਦੇ ਦੁੱਦੇ ਅਸੀਂ ਜੇ ਕਰਦੇ ਰਹਿਾਂਗੇ ਆ ਮਖਾਲੀਏ ਫਿਰ ਉਹ ਵੀ ਰੱਪੇ ਕੁਝ ਕਰਨਾ ਫਿਰ ਬਾਅਦ ਵਿੱਚ ਹੀ ਕੁਝ ਕਰਾਂਗੇ